ਇਹ ਟਾਈਮ ਚੱਕ ਦੁੱਧ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਪਿਲਾ ਚੁੱਕੇ ਹੋ?
ਬਹੁਤ ਲੋਕਾਂ ਨੂੰ ਪਿਲਾ ਚੁੱਕੇ।
ਇਹ ਟਾਈਮ ਚੱਕਿਆ ਜਾਂਦਾ?
ਬਿਲਕੁਲ ਚੱਕਿਆ ਜਾਂਦਾ।
ਡਾਕਟਰ ਸਾਹਿਬ ਨੇ ਕੋਈ ਬੀਜ ਜੇ ਹੈਗੇ ਨੇ ਜਿਹੜੇ ਰੱਖੇ ਹੋਏ ਨੇ ਆਪਣੇ ਟੇਬਲ ਦੇ ਉੱਤੇ।
ayurveda ਦੇ ਵਿੱਚ ਇਹ ਜ਼ਿਕਰ ਕੀਤਾ ਜਾਂਦਾ ਹੈ, ਇਹ ਜਿਹੜੀ ਜੜੀ ਬੂਟੀ ਹੈ, ਇਹ ਜਿਹੜੀ ਗੋਂਦ ਹੈ, ਇੱਦਾਂ ਦੀ ਚੀਜ਼ ਹੈ, ਇਹ ਬਜ਼ੁਰਗ ਬੰਦੇ ਨੂੰ ਜਿਹੜਾ ਬੁਢਾਪੇ ਦੇ ਵਿੱਚ ਪ੍ਰਵੇਸ਼ ਕਰ ਚੁੱਕਾ, ਉਹਨੂੰ ਵੀ ਜਵਾਨ ਨਾਲੋਂ ਜ਼ਿਆਦਾ ਤਕੜਾ ਕਰ ਦਿੰਦੀ ਹੈ।
ਔਰ ਮਿਸ਼ਰੀ ਰੱਖੀ ਹੋਈ ਹੈ, ਦੁੱਧ ਰੱਖਿਆ ਹੋਇਆ
ਹੈਗੀ ਹੈ ਜੀ ਗੋਂਦ।
ਅੱਛਾ,
ਗੋਂਦ ਹੈਗੀ ਹੈ, ਦਰਖਤ ਦੇ ਵਿੱਚੋਂ ਨਿਕਲਦੀ ਹੈ। ਇਹਨੂੰ ਆਪਾਂ ਕਹਿੰਦੇ ਆ ਕਿ ਇਹ ਜਿਹੜਾ ਵੀ ਇਹਨੂੰ ਯੂਜ਼ ਕਰਦਾ, ਉਹਦੇ ਅੰਦਰੋਂ ਜਿਹੜੀਆਂ ਬਿਮਾਰੀਆਂ ਨੇ ਸਾਰੀਆਂ ਉਹਨੂੰ ਇਕੱਠੇ ਕਰਕੇ ਸੋਕ ਲੈਂਦੀ ਹੈ, ਆਪਣੇ ਅੰਦਰ ਖਤਮ ਕਰ ਦਿੰਦੀ ਬਿਮਾਰੀਆਂ ਨੂੰ।
ਅੱਛਾ, ਤੁਸੀਂ ਇਹ ਕਹਿ ਰਹੇ ਹੋ ਵੀ ਇਹ ਜਿਹੜਾ ਨੁਸਖਾ ਫਾਰਮੂਲਾ ਹੈ, ਟਾਈਮ ਚੱਕ ਫਾਰਮੂਲਾ।
ਬਿਲਕੁਲ ਜੀ ਬਿਲਕੁਲ, ਟਾਈਮ ਚੈੱਕ ਫਾਰਮੂਲਾ। ਇਹ ਉਹ ਟਾਈਮ ਤੋਂ ਸੀਨ ਬਣਾਏਗਾ ਜਿਹੜਾ ਤੁਸੀਂ ਆਪਣੇ ਪਾਰਟਨਰ ਨਾਲ ਬਿਤਾਉਣਾ ਚਾਹੁੰਦੇ ਹੋ। ਤੁਸੀਂ ਰੋਜ਼ 6 ਵਜਣ ਦਾ ਇੰਤਜ਼ਾਰ ਕਰੋਗੇ। ਕਿਸੇ ਵੀ ਤਰ੍ਹਾਂ ਦੀ ਤੁਹਾਡੇ ਸਰੀਰ ਦੇ ਵਿੱਚ ਕਮੀ ਹੈ, ਕਮਜ਼ੋਰੀ ਹੈ, ਢਿੱਲੇਪਨ ਦੀ ਸਮੱਸਿਆ, ਨਸਾਂ ਦੀ ਕਮਜ਼ੋਰੀ ਹੈ, ਹਰ ਤਰ੍ਹਾਂ ਨਾਲ ਤੁਹਾਡਾ ਇਹ ਫਾਇਦਾ ਕਰੇਗਾ। ਇੰਨੀ ਤਾਕਤ, ਇੰਨੀ ਐਨਰਜੀ, ਇੰਨੀ ਜਾਨ ਤੁਹਾਡੇ ਸਰੀਰ ਦੇ ਅੰਦਰ ਆ ਜਾਏਗੀ, ਤੁਸੀਂ ਇਹ ਹੈਰਾਨ ਹੋ ਕੇ ਸੋਚੋਗੇ ਵੀ ਇਹ ਸਰੀਰ ਮੇਰਾ ਹੀ ਸਰੀਰ ਹੈ। ਇਹ ਇੰਨੀ ਕੁ ਆਹ ਕੰਮ ਇਹ ਫੱਟੇ ਚੱਕ ਦੂਗੀ।
ਕੰਮ ਬਣਾਓ ਜੀ।
ਆਹ ਦੇਖੋ ਜੀ, ਇਹ ਤਕਰੀਬਨ ਤਕਰੀਬਨ 1 ਗ੍ਰਾਮ ਹੋ ਗਈ ਜੀ ਇਹ।
ਨੁਸਖਾ ਹੈਗਾ ਜਿਹੜਾ ਟਾਈਮ ਚੱਕ ਨੁਸਖਾ ਹੈਗਾ, ਉਹ ਤਿਆਰ ਹੋ ਰਿਹਾ ਹੈ। ਤੇ ਫਿਰ ਇਹ ਮਿਸ਼ਰੀ ਦਾ ਕੀ ਕੰਮ ਹੈਗਾ ਡਾਕਟਰ ਸਾਹਿਬ?
ਤੁਸੀਂ ਆਹ ਦੇਖੋ ਵੀ ਇਹ ਜਿਹੜੀ ਚੀਜ਼ ਇਹ ਵਿੱਚ ਰਲਦੀ ਪਈ ਹੈ ਤੇ ਇਹਦਾ ਕਲਰ ਦੇਖੋ ਕਿੱਡਾ ਪਿਆਰਾ ਤੇ ਕਿੱਡਾ ਸ਼ਾਨਦਾਰ ਕਲਰ ਬਣ ਰਿਹਾ। ਤੇ ਐਦਾਂ ਹੀ ਸ਼ਾਨਦਾਰ ਜਿਹੜਾ ਕਲਰ ਬਣਦਾ ਪਿਆ, ਇਹਨੇ ਅੰਦਰੋਂ ਤੁਹਾਡੇ ਬਾਡੀ ਦੇ ਅੰਦਰੋਂ ਤੁਹਾਡੀ ਬਿਮਾਰੀਆਂ ਨੂੰ ਇੱਦਾਂ ਹੀ ਖਤਮ ਕਰਨਾ। ਲਓ ਜੀ, ਸਾਡਾ ਨੁਸਖਾ ਹੁਣ ਬਣ ਕੇ ਤਿਆਰ ਹੈ ਬਿਲਕੁਲ, ਤੇ ਆਪਾਂ ਇਹਨੂੰ ਚਾਹ ਵਾਲੀ ਪੌਣੀ ਦੇ ਨਾਲ ਪੁਣ ਕੇ ਟਾਈਮ ਚੱਕ ਇਹ ਤੇ ਜੀ ਲਾਲੋ ਲਾਲ ਇਹਨੇ ਤੁਹਾਡੇ ਚਿਹਰੇ ਤੇ ਵੀ ਇਦਾਂ ਹੀ ਲਾਲੀਆਂ ਲੈਣੀਆਂ।
ਰੈੱਡ ਕਲਰ ਦਾ ਹੋ ਗਿਆ ਜੀ, ਲਾਲੋ ਲਾਲ ਹੋ ਗਿਆ ਜੀ ਪ੍ਰੋਗਰਾਮ। ਅੱਛਾ
ਤੁਸੀਂ ਆਪ ਕਹਿਣਾ ਵੀ
ਜੀ,
ਇਹਨੂੰ ਯੂਜ਼ ਕਰਕੇ ਮਜ਼ਾ ਆ ਗਿਆ।
ਪਾ ਦਈਏ ਜੀ।
ਹਾਂ, ਵਿੱਚ ਪਾ ਦਿਓ। ਜੇ ਵਿੱਚ ਪਾ ਦੋਗੇ ਤੇ ਇਹਦਾ ਜਿਹੜਾ ਅਸਰ ਏ ਉਹ ਵੀ ਵੱਧ ਜਾਏਗਾ ਤੇ ਜਿਹੜੀ ਪਿਆਸ ਏ ਉਹ ਵੀ ਘੱਟ ਲੱਗੇਗੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ, ਜਿਹੜੇ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਤੁਹਾਡੇ ਵਾਸਤੇ ਇੱਕਦਮ ਤਿਆਰ ਕਰੀ ਬੈਠੇ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਅਸੀਂ ਜਾਣਾਂਗੇ। ਇਹ ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਕੋਈ ਬੀਜ ਜੇ ਹੈਗੇ ਨੇ ਜਿਹੜੇ ਰੱਖੇ ਹੋਏ ਨੇ ਆਪਣੇ ਟੇਬਲ ਦੇ ਉੱਤੇ, ਔਰ ਮਿਸ਼ਰੀ ਰੱਖੀ ਹੋਈ ਹੈ, ਦੁੱਧ ਰੱਖਿਆ ਹੋਇਆ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ, ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Haqeeqat TV Punjabi ਦੇਖਣ ਵਾਲੇ ਸਾਰੇ ਮੇਰੇ ਵੀਰਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਕੀ ਨੁਸਖਾ ਹੈ, ਕੀ ਫਾਰਮੂਲਾ ਹੈ ਜੀ ਇਹ?
ਇਹ ਫਾਰਮੂਲਾ ਹੈਗਾ ਜੀ।
ਇਹ ਕੀ ਚੀਜ਼ ਹੈ? ਪਹਿਲੀ ਗੱਲ ਤਾਂ ਇਹ ਵੀ ਇਹ ਕੀ ਚੀਜ਼ ਹੈ?
ਇਹ ਹੈਗੀ ਹੈ ਜੀ ਗੋਂਦ। ਗੋਂਦ ਹੈਗੀ ਹੈ, ਦਰਖਤ ਦੇ ਵਿੱਚੋਂ ਨਿਕਲਦੀ ਹੈ। ਇਹਨੂੰ ਆਪਾਂ ਕਹਿੰਦੇ ਆ ਸਮੁੰਦਰ ਸੋਕ ਕਹਿੰਦੇ ਆਪਾਂ ਇਹਨੂੰ।
ਇਹ ਸਮੁੰਦਰ ਸੋਕ ਕਿਉਂ ਕਹਿੰਦੇ ਨੇ ਜੀ?
ਇਹ ਸਮੁੰਦਰ ਸੋਕ ਇਸ ਲਈ ਕਹਿੰਦੇ ਆ ਵੀ ਇਹ ਜਿਹੜਾ ਵੀ ਇਹਨੂੰ ਯੂਜ਼ ਕਰਦਾ, ਉਹਦੇ ਅੰਦਰੋਂ ਜਿਹੜੀਆਂ ਬਿਮਾਰੀਆਂ ਨੇ ਸਾਰੀਆਂ ਉਹਨੂੰ ਇਕੱਠੇ ਕਰਕੇ ਸੋਕ ਲੈਂਦੀ ਹੈ, ਆਪਣੇ ਅੰਦਰ ਖਤਮ ਕਰ ਦਿੰਦੀ ਬਿਮਾਰੀਆਂ ਨੂੰ। ਹਾਂਜੀ, ਇਹ ਚੀਜ਼ ਬਹੁਤ ਆਮ ਮਿਲ ਜਾਂਦੀ ਹੈ। ਤੇ ਸਾਡਾ ਕੋਈ ਮਰੀਜ਼ ਸੀਗਾ, ਪੇਸ਼ੈਂਟ ਸੀਗਾ, ਉਹ ਸਾਨੂੰ ਤਾਜ਼ੀ ਤੋੜ ਕੇ ਦਰਖਤ ਤੋਂ ਸਾਨੂੰ ਦੇ ਕੇ ਗਿਆ।
ਮਤਲਬ ਦਰਖਤ ਤੋਂ ਹੁਣੇ ਹੁਣੇ ਲਾ ਕੇ ਦੇ ਕੇ ਗਿਆ।
ਹਾਂਜੀ, ਇਹ ਜਿਹੜੀ ਚੀਜ਼ ਹੈ ਇਹ ਇੱਦਾਂ ਵੀ ਜੇ ਤੁਸੀਂ ਆਪ ਇਹਨੂੰ ਯੂਜ਼ ਕਰੋਗੇ ਨਾ, ਤਾਜ਼ੀ ਜਿਹੜੀ ਫਰੈਸ਼ ਯੂਜ਼ ਕਰੋਗੇ ਤੇ ਇਹਦਾ ਤੁਹਾਨੂੰ ਫਾਇਦਾ ਹੋਰ ਵੀ ਜ਼ਿਆਦਾ ਹੋਏਗਾ। ਅਦਰਵਾਈਜ਼ ਇਹ ਪੈਕਟਾਂ ਦੇ ਵਿੱਚ ਬੰਦ ਹੋ ਕੇ ਵੀ ਮਿਲਦੀ ਹੈ, ਬਟ ਇਹਦੀ ਜਿਹੜੀ ਪਛਾਣ ਹੈ ਦੇਖ ਲਓ ਚੰਗੀ ਤਰ੍ਹਾਂ, ਇਹਦੀ ਜਿਹੜੀ ਪਛਾਣ ਹੈ ਉਹ ਕਰ ਲਓ। ਜੇ ਤੁਹਾਨੂੰ ਇਹ ਚੀਜ਼ ਓਰੀਜਨਲ ਮਿਲ ਜੇ ਤੇ ਬਹੁਤ ਵਧੀਆ ਕੰਮ ਕਰਦੀ ਹੈ।
ਹੁਣ ਸਵਾਲ ਇਹ ਹੈ ਜੀ ਵੀ ਇਹ ਕਰਦੀ ਕੀ ਹੈ?
ਕਰਦੀ ਇਹ ਵੇ ਕਿ ਜਿਹੜਾ ਟਾਈਮ ਤੁਹਾਡੇ ਤੋਂ ਚੱਕਿਆ ਨਹੀਂ ਜਾਂਦਾ, ਜਿਹੜੇ ਮੂਮੈਂਟਸ ਤੁਸੀਂ ਆਪਣੇ ਘਰ ਜਾਣ ਦੀ ਬਜਾਏ ਆਪਣੇ ਯਾਰਾਂ ਦੋਸਤਾਂ ਨਾਲ ਸਪੈਂਡ ਕਰਨੇ ਚਾਹੁੰਦੇ ਹੋ, ਜਦੋਂ ਤੁਸੀਂ ਘੜੀ ਦੀ ਸੂਈ 8 'ਤੇ ਆਉਂਦੀ ਹੈ, ਫਿਰ ਤੁਸੀਂ ਕਹਿੰਦੇ ਵੀ ਜਿਵੇਂ ਮੈਂ 9 ਵਜੇ ਜਾਵਾਂਗਾ ਘਰ, ਨਹੀਂ ਹੁਣ ਚਲੋ 10 ਵੱਜ ਲੈਣ ਦਿਓ, ਫਿਰ ਹੀ 10 ਵਜੇ ਜਾਂਦਾ ਵਾਂ, ਜਦੋਂ ਤੱਕ ਨਾਲ ਦੀ ਸੋ ਨਾ ਜਾਏ ਉਦੋਂ ਤੱਕ ਤੁਸੀਂ ਘਰ ਨਹੀਂ ਜਾਣਾ। ਉਹ ਜਿਹੜਾ ਟਾਈਮ ਹੈ, ਜਿਹੜਾ ਤੁਹਾਡਾ ਟਾਈਮ ਆਪਣੇ ਪਾਰਟਨਰ ਦੇ ਨਾਲ ਸਪੈਂਡ ਕਰਨਾ ਚਾਹੁੰਦੇ ਸੀਗੇ, ਬਟ ਤੁਹਾਡਾ ਸਰੀਰ ਤੁਹਾਡਾ ਸਾਥ ਨਹੀਂ ਦੇ ਰਿਹਾ ਡਿਊ ਟੂ ED ਜਾਂ ਕਹਿ ਲਓ, ਜਾਂ ਢਿੱਲਾਪਨ ਕਹਿ ਲਓ, ਜਾਂ ਸਮਾਂ ਨਾ ਲੱਗਣਾ ਕਹਿ ਲਓ, ਜਾਂ ਫਰਟੀਲਿਟੀ ਦੀ ਪ੍ਰੋਬਲਮ ਕਹਿ ਲਓ, ਜਾਂ ਕੋਈ ਵੀ ਚੀਜ਼ ਕਹਿ ਲਓ, ਉਹ ਸਾਰੇ ਜਿਹੜੀਆਂ ਨੁਕਸ ਨੇ ਉਹ ਇੰਨੇ ਸਮੁੰਦਰ ਸੋਕ ਨੇ ਅੰਦਰ ਆਪਣੇ ਸੋਕ ਲੈਣੇ ਨੇ।
ਅੱਛਾ, ਤੁਸੀਂ ਇਹ ਕਹਿ ਰਹੇ ਹੋ ਵੀ ਇਹ ਜਿਹੜਾ ਨੁਸਖਾ ਫਾਰਮੂਲਾ ਹੈ, ਟਾਈਮ ਚੱਕ ਫਾਰਮੂਲਾ।
ਬਿਲਕੁਲ ਜੀ ਬਿਲਕੁਲ, ਟਾਈਮ ਚੈੱਕ ਫਾਰਮੂਲਾ। ਇਹ ਉਹ ਟਾਈਮ ਤੋਂ ਸੀਨ ਬਣਾਏਗਾ ਜਿਹੜਾ ਤੁਸੀਂ ਆਪਣੇ ਪਾਰਟਨਰ ਨਾਲ ਬਿਤਾਉਣਾ ਚਾਹੁੰਦੇ ਹੋ। ਤੁਸੀਂ ਰੋਜ਼ 6 ਵਜਣ ਦਾ ਇੰਤਜ਼ਾਰ ਕਰੋਗੇ, 2:30-3 ਵਜੇ ਤੋਂ ਘੜੀ ਵੇਖਣੀ ਸ਼ੁਰੂ ਕਰ ਦੋਗੇ ਵੀ 1 ਘੰਟਾ ਰਹਿ ਗਿਆ, 2 ਘੰਟੇ ਰਹਿ ਗਏ, 3 ਘੰਟੇ ਰਹਿ ਗਏ। ਇੱਦਾਂ ਕਰਕੇ ਤੁਸੀਂ ਆਪਣਾ ਟਾਈਮ ਇਹ ਕਰੋਗੇ ਵੀ ਮੈਂ ਆਪਣਾ ਵੱਧ ਤੋਂ ਵੱਧ ਟਾਈਮ ਆਪਣੇ ਪਾਰਟਨਰ ਦੇ ਨਾਲ ਜਾ ਕੇ ਸਪੈਂਡ ਕਰਾਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਅੱਜ ਕੱਲ੍ਹ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਆਪਣੇ ਹੱਥੀਂ ਆਪਣੀ ਜ਼ਿੰਦਗੀ ਖਰਾਬ ਕਰ ਲਈ, ਆਪਣੇ ਹੱਥੀਂ ਆਪਣੀ ਤਬਾਹੀ ਉਠਾ ਲਈ, ਉਹਨਾਂ ਤੇ ਕੰਮ ਕਰੇਗਾ?
ਬਿਲਕੁਲ ਕਰੇਗਾ ਜੀ, 100% ਕਰੇਗਾ, ਕਿਉਂ ਨਹੀਂ ਕਰੇਗਾ। ਇਹ ਫਾਰਮੂਲਾ ਤੁਹਾਨੂੰ ਸਾਰਾ ਇੱਕ A to Z ਇੰਨੀ ਜ਼ਿਆਦਾ ਤਾਕਤ ਸਰੀਰ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਤੁਹਾਡੇ ਸਰੀਰ ਦੇ ਵਿੱਚ ਕਮੀ ਹੈ, ਕਮਜ਼ੋਰੀ ਹੈ, ਢਿੱਲੇਪਨ ਦੀ ਸਮੱਸਿਆ, ਨਸਾਂ ਦੀ ਕਮਜ਼ੋਰੀ ਹੈ, ਹਰ ਤਰ੍ਹਾਂ ਨਾਲ ਤੁਹਾਡਾ ਇਹ ਫਾਇਦਾ ਕਰੇਗਾ। ਇੰਨੀ ਤਾਕਤ, ਇੰਨੀ ਐਨਰਜੀ, ਇੰਨੀ ਜਾਨ ਤੁਹਾਡੇ ਸਰੀਰ ਦੇ ਅੰਦਰ ਆ ਜਾਏਗੀ, ਤੁਸੀਂ ਇਹ ਹੈਰਾਨ ਹੋ ਕੇ ਸੋਚੋਗੇ ਵੀ ਇਹ ਸਰੀਰ ਮੇਰਾ ਹੀ ਸਰੀਰ ਹੈ, ਇੰਨਾ ਤਗੜਾ ਤਾਂ ਮੈਂ ਕਦੇ ਵੀ ਨਹੀਂ ਸੀ। ਸਮੁੰਦਰ ਸੋਕ ਬਾਰੇ ਇੱਕ ਹੋਰ ਗੱਲ ਬੜੀ ਪ੍ਰਚਲਿਤ ਹੈ, ayurveda ਦੇ ਵਿੱਚ ਇਹ ਜ਼ਿਕਰ ਕੀਤਾ ਜਾਂਦਾ ਹੈ। ਇਹ ਜਿਹੜੀ ਜੜੀ ਬੂਟੀ ਹੈ, ਇਹ ਜਿਹੜੀ ਗੋਂਦ ਹੈ, ਇੱਦਾਂ ਦੀ ਚੀਜ਼ ਹੈ, ਇਹ ਬਜ਼ੁਰਗ ਬੰਦੇ ਨੂੰ ਜਿਹੜਾ ਬੁਢਾਪੇ ਦੇ ਵਿੱਚ ਪ੍ਰਵੇਸ਼ ਕਰ ਚੁੱਕਾ, ਉਹਨੂੰ ਵੀ ਜਵਾਨ ਨਾਲੋਂ ਜ਼ਿਆਦਾ ਤਕੜਾ ਕਰ ਦਿੰਦੀ ਹੈ।
ਹਾਂਜੀ, ਉਹ ਆਪਣੇ ਪਾਰਟਨਰ ਨੂੰ ਉਹ ਸੁੱਖ ਦੇਵੇਗਾ ਜਿਹੜਾ ਉਹਨੇ ਜਨਾਨੀ ਨੂੰ ਆਪਣੀ ਜਵਾਨੀ ਟਾਈਮ ਵੀ ਨਹੀਂ ਦਿੱਤਾ।
ਸਾਹਿਬ, ਇਹ ਨੁਸਖਾ ਫਾਰਮੂਲਾ ਬਣਨਾ ਕਿਵੇਂ ਹੈ?
ਬਣਾਉਣ ਦਾ ਤਰੀਕਾ ਇੱਦਾਂ ਵੀ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਯੂਜ਼ ਕਰਾਂਗੇ। ਇੱਕ ਗਲਾਸ ਦੁੱਧ ਆਪਾਂ ਲੈ ਲੈਣਾ।
ਜੀ। ਦੁੱਧ ਕੋਈ ਵੀ ਹੋਵੇ?
ਦੁੱਧ ਬੈਸਟ ਇਹ ਵੇ ਕਿ ਫਾਰਮੂਲੇ ਲਈ ਜੇ ਆਪਾਂ ਨੂੰ ਦੁੱਧ ਬੱਕਰੀ ਦਾ ਮਿਲ ਜੇ ਤੇ ਬੱਕਰੀ ਦਾ ਦੁੱਧ ਸਭ ਤੋਂ ਵਧੀਆ ਜੀ ਇਸ ਚੀਜ਼ ਲਈ।
ਜੀ ਜੀ ਦੁੱਧ ਪਾ।
ਹਾਂਜੀ, ਦੁੱਧ ਪਾਤਾ ਜੀ ਆਪਾਂ।
ਠੀਕ ਹੈ
ਦੁੱਧ ਪਾ ਕੇ ਤੇ ਇਹਨੂੰ ਆਪਾਂ ਸ਼ੁਰੂ ਕਰ ਦੇਣਾ ਜੀ।
ਜੀ ਜੀ।
ਦੁੱਧ ਪਾਉਣ ਤੋਂ ਬਾਅਦ
ਜੀ,
ਜਦੋਂ ਦੁੱਧ ਥੋੜ੍ਹਾ ਜਿਹਾ ਗਰਮ ਹੋਣਾ ਸ਼ੁਰੂ ਹੋ ਗਿਆ ਨਾ, ਜਦੋਂ ਮਾੜਾ ਜਿਹਾ ਇਹਦੀ ਭਾਫ ਬਣਨੀ ਸ਼ੁਰੂ ਹੋ ਗਈ, ਉਸ ਤੋਂ ਬਾਅਦ ਵਿੱਚ ਅੱਧਾ ਗਲਾਸ ਆਪਾਂ ਪਾਣੀ ਦਾ ਐਡ ਕਰ।
ਪਾਣੀ ਕਿਉਂ ਪਾਉਣਾ ਜੀ ਦੁੱਧ 'ਚ?
ਪਾਣੀ ਤਾਂ ਪਾਉਣਾ ਵੀ ਦੁੱਧ ਜਿਹੜਾ ਉਹ ਤੁਹਾਡਾ ਥੱਲੇ ਨਾ ਲੱਗ ਜੇ,
ਕਾਹਦੇ ਵਾਸਤੇ ਥੱਲੇ ਨਾ ਲੱਗੇ ਜੀ?
ਕਿਉਂਕਿ ਆਪਾਂ ਇਹਨੂੰ ਰਿਝਾਣਾ ਚੰਗੀ ਤਰ੍ਹਾਂ, 1.5 ਗਲਾਸ ਦਾ ਅੱਧਾ ਗਲਾਸ ਬਣਾਉਣਾ।
ਅੱਛਾ, ਇੱਕ ਗਲਾਸ ਦੁੱਧ ਹੋ ਗਿਆ, ਉਸ ਤੋਂ ਬਾਅਦ ਅੱਧਾ ਗਲਾਸ ਅਸੀਂ ਪਾਣੀ ਪਾਤਾ ਤੇ ਫੇਰ ਜੀ?
ਪਾਣੀ ਪਾਤਾ ਤੇ ਅੱਧਾ ਚਮਚ, ਤਕਰੀਬਨ 1 ਗ੍ਰਾਮ ਆਪਾਂ ਯੂਜ਼ ਕਰਨੀ ਹੈ।
ਬਸ ਅੱਧਾ ਚਮਚ ਜੀ?
ਇਹ ਇੰਨੀ ਕੁ।
ਕੰਮ ਬਣਾਓ ਜੀ ਇਹ ਸਮੁੰਦਰੀ ਸੋਖ।
ਮੈਂ ਕਿਹਾ ਕੰਮ ਇਹ ਫੱਟੇ ਚੱਕ ਦੂਗੀ। ਆਹ ਦੇਖੋ ਜੀ, ਇਹ ਤਕਰੀਬਨ 1 ਗ੍ਰਾਮ ਹੋ ਗਈ ਜੀ ਇਹ।
ਜੀ।
ਇਹ ਆਪਾਂ ਇਹਨੂੰ ਐਡ ਕਰਤਾ। ਇਹਦਾ ਦੇਖਿਓ ਕਲਰ ਵੀ ਕਿੰਨਾ ਪਿਆਰਾ ਬਣਨਾ।
ਇਹ ਤਾਂ ਇਹ ਵੇ ਜਿਵੇਂ ਆਪਾਂ ਚਾਹ ਬਣਾਉਣੇ ਉਸੇ ਤਰੀਕੇ ਨਾਲ ਤੁਸੀਂ ਬਣਾਇਆ ਜੀ।
ਚਾਹ ਵਾਲਾ ਸਿਸਟਮ ਹੈ ਇੱਦਾਂ, ਇਹਨੂੰ ਚਮਚੇ ਨਾਲ ਨਾ ਇੱਦਾਂ ਦਾ ਹਿਲਾਈ ਜਾਣਾ ਨਾਲ ਨਾਲ, ਤਾਂ ਜੋ ਜਿਹੜੀ ਇਹ ਦੁੱਧ ਹੈ ਜਾਂ ਪਾਣੀ ਹੈ ਜਿਹੜਾ ਹੇਠਾਂ ਨਾ ਲੱਗ ਜੇ ਤੁਹਾਡਾ।
ਠੀਕ ਹੈ। ਦੇਖੋ ਤੁਸੀਂ, ਫਾਰਮੂਲਾ ਨੁਸਖਾ ਹੈਗਾ ਜਿਹੜਾ ਟਾਈਮ ਚੱਕ ਨੁਸਖਾ ਹੈਗਾ, ਉਹ ਤਿਆਰ ਹੋ ਰਿਹਾ ਹੈ। ਤੇ ਫਿਰ ਇਹ ਮਿਸ਼ਰੀ ਦਾ ਕੀ ਕੰਮ ਹੈਗਾ ਡਾਕਟਰ ਸਾਹਿਬ?
ਸਾਹਿਬ, ਤੁਸੀਂ ਆਹ ਦੇਖੋ ਵੀ ਇਹ ਜਿਹੜੀ ਚੀਜ਼ ਹੈ ਸਮੁੰਦਰ ਸੋਖ ਕੇ ਵਿੱਚ ਰਲਦੀ ਪਈ ਹੈ ਤੇ ਇਹਦਾ ਕਲਰ ਦੇਖੋ ਕਿੱਡਾ ਪਿਆਰਾ ਤੇ ਕਿੱਡਾ ਸ਼ਾਨਦਾਰ ਕਲਰ ਬਣ ਰਿਹਾ। ਤੇ ਇੱਦਾਂ ਹੀ ਸ਼ਾਨਦਾਰ ਜਿਹੜਾ ਕਲਰ ਬਣਦਾ ਪਿਆ, ਇਹਨੇ ਅੰਦਰੋਂ ਤੁਹਾਡੇ ਬਾਡੀ ਦੇ ਅੰਦਰੋਂ ਤੁਹਾਡੀ ਬਿਮਾਰੀਆਂ ਨੂੰ ਇੱਦਾਂ ਹੀ ਖਤਮ ਕਰਨਾ ਤੇ ਤੁਹਾਡੇ ਇਹਦੀ ਨਾ ਜ਼ਿੰਦਗੀ ਜਿਹੜੀ ਹੈ ਨਾ, ਜ਼ਿੰਦਗੀ ਤੁਸੀਂ ਕਹਿਣਾ ਵੀ ਇੰਨੀ ਹਸੀਨ, ਇੰਨੀ ਸ਼ਾਨਦਾਰ ਕਿੱਦਾਂ ਹੋ ਗਈ ਮੇਰੀ।
ਤਾਂ ਫ੍ਰੈਗਨੈਂਸ ਬੜੀ ਜ਼ਬਰਦਸਤ ਆਉਣ ਲੱਗੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ, ਜਦੋਂ ਤੱਕ ਨੁਸਖਾ ਫਾਰਮੂਲਾ ਸਾਡਾ ਤਿਆਰ ਹੁੰਦਾ ਹੈ, ਸਾਨੂੰ ਇੱਕ ਗੱਲ ਦੱਸੋ ਵੀ ਜਿਹੜਾ ਇਹ ਸਮੁੰਦਰੀ ਸੋਖ ਇਸਤੇਮਾਲ ਕਰਨੀ ਸ਼ੁਰੂ ਕਰ ਦੇਗਾ, ਆਪਣੀ ਜ਼ਿੰਦਗੀ ਦੇ ਵਿੱਚ ਲੈ ਆਏਗਾ, ਉਹਨੂੰ ਹੋਰ ਕੀ ਕੀ ਫਾਇਦੇ ਹੋਣ ਵਾਲੇ ਨੇ?
ਦੇਖੋ ਜੀ, ਹੋਰ ਫਾਇਦੇ ਕਈ ਹੋਣੇ ਨੇ ਉਹਨਾਂ ਨੂੰ। ਡਾਈਜੈਸ਼ਨ ਜਿਹੜੇ ਇਸ਼ੂ ਹੈਗੇ ਨੇ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਕਮਰ ਦੇ ਵਿੱਚ ਦਰਦ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੈਗੀ ਹੈ, ਉਹ ਕਿਸੇ ਤਰ੍ਹਾਂ ਦਾ, ਕਿਉਂਕਿ ਇਹਦੇ ਅੰਦਰ ਐਂਟੀਆਕਸੀਡੈਂਟ ਬਹੁਤ ਹੈਗੇ ਨੇ।
ਅੱਛਾ,
ਐਂਟੀਆਕਸੀਡੈਂਟ ਕੀ ਕਰਦੇ ਨੇ? ਸਾਡੀ ਕਿਸੇ ਵੀ ਕਿਸਮ ਦੀ ਬਿਮਾਰੀ ਸਾਡੇ ਸਰੀਰ ਦੇ ਵਿੱਚ ਆਉਂਦੀ ਹੈ, ਐਂਟਰ ਕਰਦੀ ਹੈ, ਉਹਨੂੰ ਐਂਟਰ ਕਰਦਿਆਂ ਸਾਰ ਹੀ ਉਹਨੂੰ ਉੱਥੇ ਹੀ ਖਤਮ ਕਰ ਦਿੰਦੇ ਨੇ।
ਓਕੇ
ਦੁਬਾਰਾ ਉਹ ਬਿਮਾਰੀ ਤੁਹਾਡੇ ਸਰੀਰ ਦੇ ਲਾਗੇ ਵੀ ਨਹੀਂ ਆਏਗੀ। ਅੰਦਰ ਸਰੀਰ ਦੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ, ਤੁਸੀਂ ਕਹੋਗੇ ਵੀ ਮਜ਼ਾ ਆ ਗਿਆ ਨੁਸਖਾ ਵਰਤ ਕੇ।
ਜੀ ਜੀ ਜੀ। ਅੱਛਾ, ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਅਸੀਂ ਉਬਲਦੇ ਰਹਿਣ ਦੇਣਾ ਤੇ ਜਦੋਂ ਤੱਕ ਇਹ ਦੁੱਧ ਦਾ ਗਲਾਸ, 1.5 ਗਲਾਸ ਜਿਹੜਾ ਅੱਧਾ ਨਾ ਰਹਿ ਜੇ।
ਹਾਂਜੀ, ਬਿਲਕੁਲ ਜੀ, ਬਿਲਕੁਲ, ਇੰਨਾ ਹੀ ਕਰਦੇ ਰਹਿਣਾ।
ਜੀ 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 ਜੀ।
ਬਸ ਇਹਦਾ ਧਿਆਨ ਰੱਖਣਾ ਵੀ ਇਹ ਥੱਲੇ ਨਾ ਲੱਗ ਜੇ। ਲਓ ਜੀ, ਸਾਡਾ ਨੁਸਖਾ ਹੁਣ ਬਣ ਕੇ ਤਿਆਰ ਹੈ ਬਿਲਕੁਲ, ਤੇ ਆਪਾਂ ਇਹਨੂੰ ਚਾਹ ਵਾਲੀ ਪੌਣੀ ਦੇ ਨਾਲ ਪੁਣ ਕੇ ਟਾਈਮ ਚੱਕ ਇਹ ਤੇ ਜੀ ਲਾਲੋ ਲਾਲ ਨੇ ਤੁਹਾਡੇ ਚਿਹਰੇ ਤੇ ਵੀ ਇਦਾਂ ਹੀ ਲਾਲੀਆਂ ਲੈਣੀਆਂ।
ਰੈੱਡ ਕਲਰ ਦਾ ਹੋ ਗਿਆ ਜੀ। ਲਾਲੋ ਲਾਲ ਹੋ ਗਿਆ ਜੀ ਪ੍ਰੋਗਰਾਮ। ਅੱਛਾ
ਤੁਸੀਂ ਆਪ ਕਹਿਣਾ ਵੀ
ਜੀ,
ਇਹਨੂੰ ਯੂਜ਼ ਕਰਕੇ ਮਜ਼ਾ ਆ ਗਿਆ।
ਸਵੇਰੇ ਵੀ ਯੂਜ਼ ਕਰ ਸਕਦੇ ਖਾਲੀ ਪੇਟ?
ਹਾਂ, ਖਾਲੀ ਪੇਟ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਬਿਲਕੁਲ ਯੂਜ਼ ਕਰ ਸਕਦੇ ਹੋ। ਖਾਲੀ ਪੇਟ ਯੂਜ਼ ਕਰਨ ਦਾ ਇਹਦਾ ਹੋਰ ਵੀ ਜ਼ਿਆਦਾ ਫਾਇਦਾ। ਜਿਹੜੇ ਮੇਰੇ ਵੀਰ ਸਵੇਰੇ ਉੱਠਦੇ ਸਾਰ ਖਾਲੀ ਪੇਟ ਇੰਨਾ ਨਹੀਂ ਕੰਮ ਕਰ ਸਕਦੇ ਜਾਂ ਕੁਛ ਵੀ ਇਹ, ਉਹ ਦੁਪਹਿਰ ਦੀ ਰੋਟੀ ਤੋਂ ਬਾਅਦ ਵੀ ਇਹਨੂੰ ਯੂਜ਼ ਕਰ ਸਕਦੇ ਨੇ। ਦੁਪਹਿਰ ਦੀ ਰੋਟੀ ਤੋਂ ਬਾਅਦ ਯੂਜ਼ ਕਰਨ ਦਾ ਇਹ ਵੇ ਕਿ ਤੁਸੀਂ ਜੇ ਤੁਹਾਨੂੰ ਪਿਆਸ ਲੱਗੇਗੀ ਤਾਂ ਤੁਸੀਂ ਪਾਣੀ ਪੀ ਲਓਗੇ। ਬਾਕੀ ਆਪਾਂ ਹਰ ਇੱਕ ਨੁਸਖੇ ਦੇ ਵਿੱਚ ਇੱਕ ਜ਼ਰੂਰ ਗੱਲ ਕਹੀਦੀ ਹੈ ਵੀ ਅਵੇਅਰਨੈਸ ਲਈ ਬਣਾਈ ਦੇ ਵੀਡੀਓ, ਆਪਾਂ ਐਜੂਕੇਸ਼ਨਲ ਪਰਪਸ ਲਈ ਬਣਾਈ ਦੇ ਨੇ। ਇਹ ਕਿਸੇ ਜਿਹੜਾ ਐਕਸਪਰਟ ਹੈ ਜਾਂ ਡਾਕਟਰ ਹੈ ਉਹਦੀ ਸੁਪਰ ਵਿਜ਼ਨ ਦੇ ਹੇਠ ਜਾਂ ਉਹਦੀ ਅੰਡਰ ਕੇਅਰ ਦੇ ਹੇਠ ਹੀ ਇਹਨੂੰ ਯੂਜ਼ ਕੀਤਾ ਜਾਏ। ਅਤੇ ਇਹ ਜਿਹੜੇ ਕੋਈ ਵੀ ਜਿਹੜਾ ਫਾਰਮੂਲਾ ਜਾਂ ਨੁਸਖਾ ਦੇ ਬਾਰੇ ਕੋਈ ਵੀ ਗੱਲਬਾਤ ਪੁੱਛਣੀ ਹੈ, ਉਹਦੇ ਲਈ ਤੁਸੀਂ ਆਪਣੀਆਂ ਰਿਪੋਰਟਾਂ ਲੈ ਕੇ ਮੈਨੂੰ ਵੀ ਮਿਲ ਸਕਦੇ ਹੋ। ਤਿੰਨ ਰਿਪੋਰਟਾਂ ਹੁੰਦੀਆਂ ਨੇ, ਤਿੰਨ ਰਿਪੋਰਟਾਂ ਦਾ ਨਾਂ ਤੁਸੀਂ ਯਾਦ ਕਰ ਲਓ। ਇੱਕ ਆਪਾਂ ਨੂੰ ਚਾਹੀਦੀ ਹੈ ਯੂਰਿਨ ਦੀ ਰੂਟੀਨ ਵਾਲੀ, ਇੱਕ ਚਾਹੀਦੀ ਆਪਾਂ ਨੂੰ ਸੀਮਨ ਦੀ ਰੂਟੀਨ ਵਾਲੀ ਅਤੇ ਇੱਕ ਆਪਾਂ ਨੂੰ ਚਾਹੀਦੀ ਟੈਸਟੋਸਟੇਰੋਨ ਟੋਟਲ ਰਿਪੋਰਟ। ਆਹ ਤਿੰਨ ਰਿਪੋਰਟਾਂ ਲੈ ਕੇ ਕੋਈ ਵੀ ਮੇਰੇ ਕਲੀਨਿਕ ਆ ਕੇ ਮੇਰੇ ਨਾਲ ਸਲਾਹ ਮਸ਼ਵਰਾ ਬਿਲਕੁਲ ਫ੍ਰੀ ਦੇ ਵਿੱਚ ਲੈ ਸਕਦਾ। ਕਿਸੇ ਵੀ ਨੁਸਖੇ ਦੇ ਬਾਰੇ ਗਿਆਨ ਹਾਸਲ ਕਰਨ ਲਈ ਜਿਹੜੀ ਇਨਫੋਰਮੇਸ਼ਨ ਹੈ ਉਹ ਤੁਸੀਂ ਆ ਕੇ ਮੈਨੂੰ ਮਿਲ ਕੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਆ ਕੇ ਮਿਲ ਕੇ ਲੈ ਸਕਦੇ ਹੋ। jalandhar ਬੱਸ ਸਟੈਂਡ ਦੇ ਕੋਲ ਮੇਰਾ ਕਲੀਨਿਕ ਹੈ, Arora prime tower, hotel president ਦੀ ਬੈਕ ਸਾਈਡ 'ਤੇ।
ਜੀ ਜੀ ਜੀ। ਅੱਛਾ, ਫਿਰ ਮਿਸ਼ਰੀ ਦਾ ਕੀ ਕੰਮ ਰਹੇਗਾ ਜੀ? ਤੁਸੀਂ ਇਹ ਨਹੀਂ ਦੱਸਿਆ ਵੀ ਮਿਸ਼ਰੀ ਕਿਵੇਂ ਯੂਜ਼ ਕਰਨੀ।
ਮਿਸ਼ਰੀ ਉਹਨਾਂ ਵੀਰਾਂ ਲਈ ਏ ਜਿਨ੍ਹਾਂ ਨੂੰ ਜ਼ਿਆਦਾ ਤ੍ਰੇਹ ਲੱਗੇਗੀ ਜਾਂ ਜ਼ਿਆਦਾ ਪਿਆਸ ਲੱਗੇਗੀ, ਉਹ ਮੇਰੇ ਵੀਰ ਵਿੱਚ ਮਿਸ਼ਰੀ ਦਾ ਇੱਕ ਇੰਨਾ ਕੁ ਟੁਕੜਾ ਯੂਜ਼ ਕਰ ਲੈਣ, ਇੰਨਾ ਕੁ ਟੁਕੜਾ ਹਾਂ ਵਿੱਚ ਪਾ ਦਿਓ।
ਵਿੱਚ ਪਾ ਦਈਏ ਜੀ।
ਜੇ ਵਿੱਚ ਪਾ ਦੋਗੇ ਤੇ ਇਹਦਾ ਜਿਹੜਾ ਅਸਰ ਏ ਉਹ ਵੀ ਵੱਧ ਜਾਏਗਾ ਅਤੇ ਜਿਹੜੀ ਪਿਆਸ ਏ ਉਹ ਵੀ ਘੱਟ ਲੱਗੇਗੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਆਖਰ ਦੇ ਵਿੱਚ ਇੱਕ ਹੋਰ ਗੱਲ ਹੈਗੀ ਹੈ ਵੀ ਜਿਹੜੇ ਲੋਕਾਂ ਨੂੰ ਇਹ ਨੁਸਖਾ ਫਾਰਮੂਲਾ ਬਹੁਤ ਵਾਰ ਹੁੰਦਾ ਨਹੀਂ ਸੂਟ ਬੈਠਦਾ ਜਾਂ ਫਿਰ ਕੰਮ ਨਹੀਂ ਕਰਦਾ, ਫਿਰ ਉਹਨਾਂ ਦਾ ਹੱਲ ਕਿਤੇ ਨਾ ਕਿਤੇ ਕੁਛ ਤਾਂ ਹੋਊਗਾ ਜੀ।
ਦੇਖੋ, ਉਹਨਾਂ ਦਾ ਹੱਲ ਕਰਨ ਲਈ ਅਸੀਂ ਬੈਠੇ ਹਾਂ। ਇਸੇ ਲਈ ਕਿਹਾ ਤੁਹਾਨੂੰ ਵੀ ਆਪਣੀਆਂ ਤਿੰਨ ਰਿਪੋਰਟਾਂ ਜਿਹਦਾ ਨਾਂ ਹੁਣੇ ਲੈ ਕੇ ਹਟਿਆ ਮੈਂ, ਤਿੰਨੇ ਰਿਪੋਰਟਾਂ ਲੈ ਕੇ ਆ ਜਾਓ। ਕਿਸੇ ਵੀ ਨੁਸਖੇ ਦੇ ਵਿੱਚ ਤੁਹਾਨੂੰ ਜੇ ਤੁਹਾਡੀ ਗੱਲ ਨਹੀਂ ਪੂਰੀ ਬਣਦੀ ਪਈ, ਮੰਨ ਲਓ ਵੀ ਤੁਸੀਂ ਚਾਹੁੰਦੇ ਹੋ ਵੀ ਮੈਨੂੰ 100% ਫਾਇਦਾ ਹੋ ਜੇ, ਤੁਹਾਡਾ 10% ਜਾਂ 20% ਨੁਸਖੇ ਨੇ ਕੰਮ ਕਰਤਾ, 30% ਕਰਤਾ, 40% ਕਰਤਾ, ਤੁਸੀਂ ਕਹਿੰਦੇ ਜੀ ਨਹੀਂ ਜੀ ਮਜ਼ਾ ਨਹੀਂ ਆਇਆ, ਕਰੰਟ ਪੂਰਾ ਨਹੀਂ ਆਇਆ, ਤਾਕਤ ਪੂਰੀ ਨਹੀਂ ਆਈ, ਮੇਰਾ ਜਿਹੜਾ ਪਾਰਟਨਰ ਹੈ ਮੇਰੇ ਤੋਂ ਅਜੇ ਤੱਕ ਸੈਟੀਸਫਾਈ ਨਹੀਂ ਹੋਇਆ, ਤੇ ਫਿਰ ਅਸੀਂ ਬੈਠੇ ਹਾਂ।
ਇਹ ਟਾਈਮ ਚੱਕ ਦੁੱਧ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਪਿਲਾ ਚੁੱਕੇ ਹੋ?
ਬਹੁਤ ਲੋਕਾਂ ਨੂੰ ਪਿਲਾ ਚੱਕਿਆ, ਬਿਲਕੁਲ ਚੱਕਿਆ ਜਾਂਦਾ ਜੀ, ਫੱਟੇ ਚੱਕੇ ਜਾਂਦੇ ਨੇ ਟਾਈਮ ਦੇ ਨਾਲ ਨਾਲ, ਸਭ ਕੁਝ ਹੋ ਜਾਂਦਾ।
ਫਿਰ ਟਾਈਮ ਚੱਕਿਆ ਜਾਂਦਾ?
ਮਤਲਬ ਜਿਹੜਾ ਤੁਹਾਡਾ ਪਾਰਟਨਰ ਹੈ ਉਹ ਤੁਹਾਡੇ ਤੋਂ ਸੈਟੀਸਫਾਈ ਹੋ ਜਾਂਦਾ। ਬਟ ਇਹਦੇ ਵਿੱਚ ਇੱਕ ਕੰਡੀਸ਼ਨ ਹੈਗੀ ਹੈ ਵੀ ਕਈਆਂ ਨੂੰ ਜਿਹੜੀ ਰੋਗ ਦੀ ਜਿਹੜੀ ਸਟੇਜ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਸਟੇਜ 1 ਅਤੇ ਸਟੇਜ 2 ਵਾਲੇ ਪੇਸ਼ੈਂਟਾਂ ਲਈ ਤਾਂ ਬਹੁਤ ਸੋਹਣਾ ਕੰਮ ਕਰਦਾ, ਬਟ ਜਿਹੜੇ ਸਟੇਜ 3 ਵਾਲੇ ਜਾਂ ਸਟੇਜ 4 ਵਾਲੇ ਉਹਨਾਂ ਲਈ ਨਹੀਂ ਵੀ ਕੰਮ ਕਰਦਾ। ਉਹਦੇ ਲਈ ਫਿਰ ਆਪਾਂ ਮਹਾਰਾਜਾ ਪਟਿਆਲੇ ਵਾਲਾ ਨੁਸਖਾ ਹੈਗਾ ਸਾਡੇ ਕੋਲ, ਜਿਹੜੀ ਆਪਾਂ ਆਪ ਦਵਾਈ ਤਿਆਰ ਕਰੀ ਦੀ ਹੈ, ਉਹ ਦੇਣੀ ਪੈਂਦੀ ਹੈ ਸਾਨੂੰ ਮਜਬੂਰੀ 'ਚ।
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਸਾਡੇ ਪੇਸ਼ੈਂਟ ਨੇ ਉਹ ਨੁਸਖਿਆਂ ਨਾਲ ਹੀ ਠੀਕ ਹੋਣ।
ਜੀ ਜੀ ਜੀ।
ਹਾਂਜੀ।
ਅੱਛਾ, ਆਖਰ ਦੇ ਵਿੱਚ ਫਿਰ ਡਾਕਟਰ ਸਾਹਿਬ ਇੱਕ ਹੋਰ ਸਵਾਲ ਬੜਾ ਅਹਿਮ ਹੈਗਾ।
ਹਾਂਜੀ,
ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਇਹ ਦੁੱਧ ਨਹੀਂ ਫਿੱਟ ਬੈਠਦਾ ਤੇ ਤੁਹਾਡੇ ਕੋਲ ਨੁਸਖੇ ਫਾਰਮੂਲੇ ਹੋਰ ਵੀ ਹੈਗੇ ਨੇ, ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਇੱਕ ਐਵਰੇਜ ਮਰੀਜ਼ ਹੈਗਾ ਠੀਕ ਹੋ ਸਕਦਾ?
ਬਹੁਤ ਹੈਗੇ ਨੇ। ਦੇਖੋ ਜੀ, ਇਹਦੇ ਵਿੱਚ ਕੋਈ ਵੀ ਫਿਕਸ ਟਾਈਮ ਨਹੀਂ ਹੁੰਦਾ।
ਓਕੇ।
ਜਦੋਂ ਵੀ ਟਰੀਟਮੈਂਟ ਚੱਲਦਾ, ਮੈਂ ਹਰ ਇੱਕ ਆਪਣੇ ਮਰੀਜ਼ ਨੂੰ ਇਹੀ ਗੱਲ ਕਹਿੰਦਾ ਵਾਂ ਵੀ ਜਦੋਂ ਤੁਸੀਂ ਮਹੀਨੇ ਦੀ ਦਵਾਈ ਖਾ ਲਓਗੇ, ਉਸ ਤੋਂ ਬਾਅਦ ਤੁਹਾਡੀ ਹਰ ਇੱਕ ਸਰੀਰ ਦੀ ਹੀਲਿੰਗ ਪਾਵਰ ਡਿਫਰੈਂਟ ਹੈ, ਹਰ ਇੱਕ ਸਰੀਰ ਦੀ ਤਸੀਰ ਡਿਫਰੈਂਟ ਹੈ। ਤੁਹਾਨੂੰ ਭੁੱਖ ਮੇਰੇ ਜਿੰਨੀ ਨਹੀਂ ਲੱਗਦੀ, ਮੇਰੀ ਭੁੱਖ ਤੁਹਾਨੂੰ ਨਹੀਂ ਲੱਗਣੀ, ਤੁਹਾਡੀ ਭੁੱਖ ਮੈਨੂੰ ਲੱਗਣੀ, ਤੁਹਾਡੇ ਨਾਪ ਦੇ ਕੱਪੜੇ ਮੈਨੂੰ ਨਹੀਂ ਪੂਰੇ ਆਉਣੇ, ਮੇਰੇ ਨਾਪ ਦੇ। ਹਰ ਇੱਕ ਸਰੀਰ ਜਿਹੜਾ ਡਿਜ਼ਾਈਨ ਪਰਮਾਤਮਾ ਨੇ ਕੀਤਾ ਉਹ ਅਲੱਗ ਤਰੀਕੇ ਨਾਲ ਕੀਤਾ।
ਜੀ ਜੀ
ਜਦੋਂ ਕੋਈ ਪੇਸ਼ੈਂਟ ਇੱਕ ਮਹੀਨੇ ਦੀ ਦਵਾਈ ਖਾ ਲੈਂਦਾ, ਉਹਦੀ ਰਿਕਵਰੀ ਤੋਂ ਪਤਾ ਲੱਗ ਜਾਂਦਾ, ਕਿਉਂਕਿ ਅਸੀਂ ਪਹਿਲੀਆਂ ਰਿਪੋਰਟਾਂ ਜਿਹੜੀਆਂ ਜਦੋਂ ਆਏ, ਜਦੋਂ ਟਰੀਟਮੈਂਟ ਸ਼ੁਰੂ ਹੋਇਆ ਉਦੋਂ ਅਤੇ ਮਹੀਨੇ ਦੀਆਂ ਰਿਪੋਰਟਾਂ ਨੂੰ ਆਪਸ 'ਚ ਮਿਲਾ ਲਈਦਾ। ਮੰਨ ਲਓ ਜੇ ਉਹਦੀ 25% ਰਿਕਵਰੀ ਹੋ ਗਈ ਤਾਂ ਆਪਾਂ ਉਹਨੂੰ ਕਹਿ ਦਈਦਾ ਵੀ ਤੈਨੂੰ 3 ਮਹੀਨੇ ਹਜੇ ਹੋਰ ਦਵਾਈ ਖਾਣ ਦੀ ਲੋੜ ਹੈ।
ਜੀ ਜੀ ਜੀ।
ਇੱਦਾਂ ਸਿਸਟਮ ਹੁੰਦਾ, ਹਰ ਇੱਕ ਪੇਸ਼ੈਂਟ ਦੀ ਹੀਲਿੰਗ ਪਾਵਰ ਡਿਫਰੈਂਟ ਹੈ। ਬਾਕੀ ਇੱਕ ਐਵਰੇਜ ਪੇਸ਼ੈਂਟ ਜਿਹੜਾ ਸਾਡਾ ਉਹ 2 ਤੋਂ ਲੈ ਕੇ 3 ਮਹੀਨਿਆਂ ਦੇ ਵਿੱਚ ਵਿੱਚ ਆਮ ਤੌਰ 'ਤੇ ਠੀਕ ਹੋ ਜਾਂਦਾ।
ਠੀਕ ਹੋ ਜਾਂਦਾ। ਤੇ ਤੁਸੀਂ ਦੱਸ ਰਹੇ ਸੀ ਕਿ ਜਿਹੜਾ ਤਾਂ ਰੋਜ਼ਾਨਾ ਵੀ ਸੇਵਨ ਨਹੀਂ ਕਰਨਾ, ਉਹ ਕਿਉਂ ਨਹੀਂ ਕਰਨਾ?
ਇੱਕ ਦਿਨ ਛੱਡ ਕੇ ਯੂਜ਼ ਕਰਨਾ, ਇਹਦਾ ਵੀ ਇੱਕ ਆਪਣਾ ਹੈਗਾ, ਕਿਉਂਕਿ ਇਹ ਚੀਜ਼ ਇੰਨੀ ਪਾਵਰਫੁੱਲ ਹੈ, ਇੰਨੀ ਜ਼ਬਰਦਸਤ ਚੀਜ਼ ਹੈ, ਇਹਦੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ। ਇਹਨੂੰ 15 ਦਿਨ ਤੋਂ ਬਾਅਦ 15 ਦਿਨ ਬ੍ਰੇਕ ਵੀ ਲੈਣੀ ਹੈ।
ਓਕੇ,
15 ਦਿਨ ਮੀਨਸ ਵੀ 15 ਦਿਨਾਂ ਦੇ ਵਿੱਚ 7 ਵਾਰੀ 7 ਦਿਨ ਯੂਜ਼ ਕਰਨਾ, 7 ਦਿਨ ਨਹੀਂ ਯੂਜ਼ ਕਰਨਾ, ਉਸ ਤੋਂ ਬਾਅਦ 15 ਦਿਨ ਲਗਾਤਾਰ ਬੰਦ ਕਰਨਾ ਇਹਨੂੰ।
ਠੀਕ ਹੈ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਟਾਈਮ ਚੱਕ ਨੁਸਖਾ ਤੇ ਟਾਈਮ ਚੱਕ ਦੁੱਧ ਬਣਾਉਣ ਵਾਸਤੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਡਾਕਟਰ ਸਾਹਿਬ ਨੇ, ਜਿਹੜਾ ਗੋਰਿਆਂ ਦੇ vaid vaid ਹਰਸ਼ਵੀਰ ਜੀ ਨੇ, ਜਿਨ੍ਹਾਂ ਨੇ ਟਾਈਮ ਚੱਕ ਦੁੱਧ ਬਣਾਇਆ, ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਹ ਦੁੱਧ ਆਪਣੀ ਜ਼ਿੰਦਗੀ ਦੇ ਵਿੱਚ ਉਤਾਰ ਲੇਗਾ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਦੀਆਂ ਦੂਰ ਹੋ ਸਕਦੀਆਂ ਨੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।